ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਵੰਦਨਾ ਹੈ।
ਵੰਦਨਾ।
ਹਾਂਜੀ।
ਵੰਦਨਾ, ਤੁਸੀਂ ਇੱਕ ਅਲੱਗ ਰਿਲੀਜਨ ਤੋਂ ਆਏ ਤੇ ਜਦੋਂ ਇਹਨਾਂ ਨੇ ਆਪਣੇ ਆਪ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਤੁਸੀਂ ਆਪਣੇ ਆਪ ਨੂੰ ਇਹਨਾਂ ਦੇ ਨਾਲ ਬਦਲਣ ਦੀ ਕੋਸ਼ਿਸ਼ ਕੀਤੀ ਕਿ ਥੋੜਾ ਸਮਾਂ ਲੱਗਿਆ ਸੀਗਾ?
ਨਹੀਂ, ਮੈਨੂੰ ਥੋੜ੍ਹਾ ਸਮਾਂ ਲੱਗਿਆ ਸੀ ਕਿਉਂਕਿ ਇਹਨਾਂ ਦਾ ਪਹਿਲੇ ਤੋਂ ਸੀਗਾ ਕਿ ਹਾਂ, ਮੈਂ ਅੰਮ੍ਰਿਤ ਛਕਣਾ ਹੈ। ਜਿੱਦਾਂ ਇਹਨਾਂ ਦੇ ਦਿਮਾਗ 'ਚ ਆਇਆ ਤਾਂ ਕੁੜੀਆਂ ਨੂੰ ਹੁੰਦਾ ਨਾ ਥੋੜ੍ਹਾ ਮੈਂਟਲੀ ਪ੍ਰੀਪੇਅਰ ਹੋਣਾ ਪੈਂਦਾ ਇਸ ਚੀਜ਼ ਲਈ ਕਿ ਮਤਲਬ ਸਭ ਕੁਝ ਛੁੱਟਿਆ ਨਾ, ਮੇਕਅਪ ਤੋਂ ਲੈ ਕੇ ਆਪਣਾ ਡਰੈਸਿੰਗ ਸੈਂਸ ਹੋ ਗਿਆ, ਫਿਰ ਜਿੱਦਾਂ ਆਪਾਂ ਨੂੰ ਆਈਬ੍ਰੋਜ਼ ਦਾ, ਵੈਕਸਿੰਗ, ਇਹ ਵੋ ਕਿੰਨੇ ਸ਼ੌਂਕ ਹੁੰਦੇ ਆ, ਉਹ ਸਭ ਕੁਝ ਛੁੱਟਿਆ ਨੇ। ਫਿਰ ਉਸਦੇ ਲਈ ਥੋੜ੍ਹਾ ਟਾਈਮ ਲੱਗਦਾ ਖੁਦ ਨੂੰ ਮੈਂਟਲੀ ਪ੍ਰੀਪੇਅਰ ਕਰਨ ਲਈ।
ਮੈਂ ਦੱਸਦਾ, ਇਸ ਇਸ ਲਈ ਮੈਂ ਮਤਲਬ ਕਿ ਵੀ ਇਹਨਾਂ ਨੂੰ ਪ੍ਰੈਸ਼ਰਾਈਜ਼ ਨਹੀਂ ਕੀਤਾ, ਤੁਹਾਡੇ ਸਾਹਮਣੇ ਬੈਠੇ ਚਾਹੇ ਪੁੱਛ ਵੀ ਸਕ- ਇਹਦੇ ਲਈ ਮੈਂ ਆਪਣੇ ਗੁਰੂਆਂ ਨੂੰ ਮਤਲਬ ਕਿ ਅਰਜ਼ੀਆਂ ਲਾਈਆਂ, ਬੇ- ਬੇਨਤੀਆਂ ਕੀਤੀਆਂ ਕਿ ਮਹਾਰਾਜ ਵੀ ਮੈਂ ਅੰਮ੍ਰਿਤ ਛਕਣਾ ਚਾਹੁੰਦਾ, ਮੈਂ ਖੰਡੇ ਬਾਟੇ ਦੀ ਪੌਲ ਲੈਣੀ ਆ, ਤੇ ਪਰ ਪਹਿਲਾਂ ਇਹਨਾਂ ਨੂੰ ਤਿਆਰ ਕਰੋ। ਕਿਉਂਕਿ ਮੈਂ ਮਹਾਰਾਜ ਨੂੰ ਇਹ ਕਿਹਾ ਕਿ ਜਿੱਦਾਂ ਇੱਕ ਮ- ਕਹਿ ਲਓ ਵੀ ਮੈਂ ਉੱਦਾਂ ਕਹਾਂ ਨਾ ਵੀ ਫਰੈਂਕਲੀ, ਮੈਂ ਮਹਾਰਾਜ ਅੱਗੇ ਸ਼ਰਤ ਰੱਖੀ ਕਿ ਮਹਾਰਾਜ ਵੀ ਮੈਂ- ਮੈਂ ਤੁਹਾਡੇ ਮਤਲਬ ਕਿ ਅ, ਆਉਣਾ ਚਾਹੁੰਦਾ ਵਾਂ, ਮਤਲਬ ਕਿ ਵੀ ਮੈਨੂੰ ਅੱਗੇ ਵਧਣ ਲਈ ਮੈਂ ਤਿਆਰ ਹਾਂ, ਪਰ ਪਹਿਲਾਂ ਬੀਬੀ ਨੂੰ ਮਤਲਬ ਤਿਆਰ ਕਰੋ, ਇਹ ਤਿਆਰ ਨੇ ਤੇ ਮੈਂ ਤਿਆਰ ਬਰ ਤਿਆਰ ਹਾਂ, ਹਨਾ। ਤੇ ਉਹ ਮਹਾਰਾਜ ਨੇ ਮਤਲਬ ਕਹਿ ਲਓ ਵੀ ਇੰਨੇ ਲਾਗੇ ਹੋ ਕੇ ਬੇਨਤੀ, ਦੋ ਤਿੰਨ ਦਿਨ ਮੈਂ ਅਰਦਾਸ ਕੀਤੀ ਇਸ ਚੀਜ਼ ਦੀ, ਮਹਾਰਾਜ ਨੂੰ ਬੇਨਤੀ ਲਾਈ, ਇੰਨੇ ਲਾਗੇ ਹੋ ਕੇ ਸੁਣੀ ਆ ਤੇ ਵੀ ਤੀਜੇ ਚੌਥੇ ਦਿਨ ਇਹਨਾਂ ਨੇ ਮੈਨੂੰ ਕਹਿਤਾ ਸੀਗਾ ਕਿ ਵੀ ਅਮਨ ਵੀ ਮਤਲਬ ਕਿ ਕੀ ਕਰਨਾ ਪਊਗਾ ਜਾਂ ਕਿੱਦਾਂ ਕਰਨਾ ਪਊਗਾ, ਵੀ ਇਹਨਾਂ ਨੂੰ ਜ਼ਿਆਦਾ ਸੀਗਾ ਸਿਰ ਢੱਕਣ ਦਾ ਤੇ ਵੀ ਸਿਰ ਢੱਕ ਕੇ ਰੱਖਣਾ ਪੈਣਾ। ਮੈਂ ਕਿਹਾ ਵੀ ਕੇਸ ਕੀ ਬੰਨ੍ਹ ਲਿਆ ਕਰੋ, ਜਿੱਦਾਂ ਰੁਮਾਲ ਆਉਂਦਾ ਨਾ ਕੇਸ ਕੀ, ਆਪਾਂ ਗੁਰਦੁਆਰਾ ਸਾਹਿਬ ਜਾਣ ਲੱਗੇ ਵੀ ਉਹ ਬੰਨ੍ਹ ਲਿਆ ਕਰੋ।